ਇਹਨਾਂ ਨੇ ਫਰਾਡ ਕੀਤਾ ਹੋਣਾ, ਪੈਸੇ ਦੇ ਕੇ ਬਣਾਇਆ ਹੋਣਾ, ਐਵੇਂ ਕੀਤਾ।
ਫਰਾਡ ਕੀਤਾ, ਬਿਲਕੁਲ। ਹੂੰ ਵੈਸੇ ਵੈਸੇ ਬਣਦੇ ਇਦਾਂ ਪੈਸੇ ਦੇ ਕੇ ਲਾਇਸੈਂਸ?
ਮੈਂ ਵੀ ਸੋਚ ਲਿਆ ਹੋਊਗਾ ਕਿਸੇ ਟਾਈਮ। ਸਭ ਕੁਝ ਚੱਲਦਾ ਵੀਰੇ। ਸਕੂਲ ਜਿਹੜਿਆਂ ਤੋਂ ਲਏ, ਉਹ ਸਕੂਲ ਵੀ ਨਹੀਂ ਭੱਜ ਰਹੇ ਵਿੱਚੋਂ, ਕਹਿੰਦੇ ਅਸੀਂ ਨਾਲ ਤੁਹਾਡੇ ਖੜੇ ਆ ਵੀ ਸਾਡੇ ਸਟੂਡੈਂਟ ਦਾ ਲਾਇਸੈਂਸ ਸਸਪੈਂਡ ਹੋਇਆ।
ਹੂੰ ਅੱਛਾ ਜੀ। ਹੂੰ ਹੂੰ ਵੀਡੀਓਜ਼ ਦੇ ਵਿੱਚ ਬਾਰਾਂ ਸੌ ਗਿਣਤੀ ਦੱਸੀ ਜਾ ਰਹੀ ਹੈ ਵੀ ਉਹ ਬਾਰਾਂ ਸੌ ਹੀ ਹੈ ਜੀ?
ਇਹਨਾਂ ਨੂੰ ਦਿਮਾਗ ਕੰਮ ਕਰਨਾ ਚਾਹੀਦਾ ਸਾਡੇ ਬੰਦਿਆਂ ਦਾ ਵੀ, ਵੀ ਜਦੋਂ ਸਾਰੀਆਂ ਪ੍ਰੋਵਿੰਸਾਂ ਦੇ ਵਿੱਚ ਸਰਕਾਰੀ ਹੈ, ਸਾਡੀ ਕਿਉਂ ਥਰਡ ਪਾਰਟੀ ਕੰਮ ਕਰਦੀ ਹੈ?
ਹੂੰ
ਅੰਟਾਰੀਓ ਦਾ ਸਾਡਾ ਰਿਕਾਰਡ ਕਿਉਂ ਗੰਦਾ ਹੋ ਰਿਹਾ? ਕਿਉਂ ਸਾਡੇ ਅੰਟਾਰੀਓ ਦੇ ਵਿੱਚ ਦਿਨੋਂ ਦਿਨ ਮਹਿੰਗਾਈ ਜਾਂ ਹੋਰ ਸਾਡੇ ਲੋਕ ਕਿਉਂ ਗਾਲਾਂ ਕੱਢਦੇ ਇੱਕ ਦੂਜੇ ਨੂੰ?
ਹੂੰ
ਕਿਉਂ ਫਰਸਟ੍ਰੇਸ਼ਨ ਇੰਨੀ ਹੋਈ ਹੋਈ ਲੋਕਾਂ ਦੇ ਵਿੱਚ? ਨਾ ਕੋਈ ਐਗਜ਼ਾਮੀਨਰ ਕਿਸੇ ਨੂੰ ਵੀ ਡਿਸਕਲੋਜ਼ ਨਹੀਂ ਕੀਤਾ ਵੀ ਕੌਣ ਬੰਦੇ ਸੀ।
ਹੂੰ
ਕਹੀ ਜਾਂਦੇ ਫਾਇਰ ਕੀਤੇ, ਫਾਇਰ ਕੀਤੇ, ਕਿਉਂ ਨਹੀਂ ਲੈ ਕੇ ਆਏ ਤੁਸੀਂ ਅੱਗੇ?
ਉਹ ਉਹ ਮੀਡੀਆ ਵਿੱਚ ਨਹੀਂ ਆਏ।
ਕਿਤੇ ਮੀਡੀਆ 'ਚ ਨਹੀਂ ਆਏ।
ਅੱਛਾ।
ਇੱਥੇ ਕੋਈ ਕਿਸੇ ਦਾ ਕਹਿਣਾ ਵੀ ਗਲਾਸ ਵੀ ਟੁੱਟਿਆ ਹੋਵੇ, ਉਹ ਵੀ ਮੀਡੀਆ 'ਚ ਪੈ ਜਾਂਦਾ ਦੂਜੇ ਦਿਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਛ ਕੁ ਦਿਨਾਂ ਤੋਂ ਵੀਡੀਓਜ਼ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ ਤੇ ਬੜੀਆਂ ਵਾਇਰਲ ਹੋ ਰਹੀਆਂ ਕਿ ਲਾਇਸੈਂਸ ਕੈਂਸਲ ਹੋ ਗਏ, ਜਿਹੜੇ ਲਾਇਸੈਂਸ ਡਰਾਈਵਿੰਗ ਲਾਇਸੈਂਸ ਖਾਸ ਕਰਕੇ ਟਰੱਕਾਂ ਵਾਲਿਆਂ ਦੇ ਕੈਂਸਲ ਹੋਏ ਆ। ਲੋਕੀ ਥੱਲੇ ਕਮੈਂਟ ਕਰ ਰਹੇ ਆ ਕਿ ਜਿਹੜਾ ਅਮਰੀਕਾ ਦੇ ਵਿੱਚ ਪਿਛਲੇ ਦਿਨੀ ਐਕਸੀਡੈਂਟ ਹੋਇਆ ਵੀ ਉਸ ਤੋਂ ਬਾਅਦ ਵਿੱਚ ਕੈਨੇਡੀਅਨ ਸਰਕਾਰ ਨੇ ਵੀ ਜਿਹੜੀ ਸਖਤਾਈ ਕਰ ਦਿੱਤੀ ਆ। ਤੇ ਸੇਖੋਂ ਬਾਈ ਸਾਡੇ ਨਾਲ ਖੜਾ ਆ, ਇਹਨਾਂ ਦੀਆਂ ਹੀ ਵੀਡੀਓ ਜ਼ਿਆਦਾ ਵਾਇਰਲ ਹੋਈਆਂ ਤੇ ਇਹਨਾਂ ਨੇ ਹੀ ਜਿਹੜਾ ਸਟੈਪ ਚੱਕਿਆ। ਅੱਜ ਅਸੀਂ ਅੰਟਾਰੀਓ ਖਾਲਸਾ ਦਰਬਾਰ ਦੀ ਪਾਰਕਿੰਗ ਦੇ ਵਿੱਚ ਖੜੇ ਆ। ਟਰੱਕ ਡਰਾਈਵਰ ਇਕੱਠੇ ਹੋਏ ਆ ਤੇ ਟਰੱਕ ਡਰਾਈਵਰ ਇੱਥੇ ਕਿਉਂ ਇਕੱਠੇ ਹੋਏ ਆ, ਬਾਈ ਦੇ ਕੋਲੋਂ ਪੁੱਛਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਵੀਰੇ, ਪਹਿਲਾਂ ਤਾਂ ਧੰਨਵਾਦ ਤੁਹਾਡਾ, ਤੁਸੀਂ ਚੱਲ ਕੇ ਆਏ ਹੋ, ਕਦਮ ਤੁਹਾਡੇ ਕੱਲੇ ਕੱਲੇ ਸਿਰ ਮੱਥੇ ਆ, ਕਿਉਂਕਿ ਬਹੁਤ ਬਲੌਗਰ ਜਾਂ ਬਹੁਤ ਨਿਊਜ਼ ਚੈਨਲ ਜਾਂ ਬਹੁਤ ਸੋਸ਼ਲ ਮੀਡੀਆ ਐਕਟਿਵਿਸਟ ਬੰਦੇ ਆ, ਚਲੋ ਜਿਨ੍ਹਾਂ ਨਾਲ ਆਪਣੀ ਪਰਸਨਲੀ ਮੇਰੀ ਹੈਗੀ ਸੀ, ਬਟ ਮੈਂ ਪੋਸਟ ਵੀ ਸ਼ੇਅਰ ਕੀਤੀ ਸੀ ਇਸੇ ਕਰਕੇ।
ਜੀ। ਹੂੰ ਜੀ ਜੀ ਹੂੰ ਹੂੰ
ਸਾਰਿਆਂ ਦਾ ਬਣਦਾ ਸੀ ਫਰਜ਼ ਇੱਥੇ ਆ ਕੇ ਸਾਥ ਦੇਣਾ, ਕਿਉਂਕਿ ਇਹਨਾਂ ਨਾਲ ਧੱਕਾ ਹੋਇਆ।
ਜੀ ਹੂੰ
ਜੇ ਹੁਣ ਕਹਿ ਦਈਏ ਵੀ ਧੱਕਾ ਕਿੱਦਾਂ ਹੋਇਆ, ਜੇ ਆਪਾਂ ਕਿਸੇ ਨੂੰ ਉੱਦਾਂ ਦੱਸੀਏ ਵੀ ਲਾਇਸੈਂਸ ਸਸਪੈਂਡ ਹੋ ਗਿਆ ਜੀ, ਅਗਲੇ ਦੀ ਸੋਚ ਜਾਂਦੀ ਹੈ ਇਹਨਾਂ ਨੇ ਫਰਾਡ ਕੀਤਾ ਹੋਣਾ, ਪੈਸੇ ਦੇ ਕੇ ਬਣਾਇਆ ਹੋਣਾ, ਐਵੇਂ ਕੀਤਾ।
ਹੂੰ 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 ਫਰਾਡ ਕੀਤਾ, ਬਿਲਕੁਲ। ਹੂੰ ਵੈਸੇ ਵੈਸੇ ਬਣਦੇ ਇਦਾਂ ਪੈਸੇ ਦੇ ਕੇ ਲਾਇਸੈਂਸ?
ਮੈਂ ਵੀ ਸੋਚ ਲਿਆ ਹੋਊਗਾ ਕਿਸੇ ਟਾਈਮ। ਸਭ ਕੁਝ ਚੱਲਦਾ ਵੀਰੇ, ਦਾਲ ਹੀ ਕਾਲੀ ਹੈ।
ਅੱਛਾ।
ਜਿਵੇਂ ਭਾਜੀ ਹੁਣੀ ਕਹਿ ਗਏ ਪਹਿਲਾਂ, ਕਹਿੰਦੇ ਵੀ ਥੱਲਿਓਂ ਲੈ ਕੇ ਸਕਰਾਏ ਤੋਂ ਜੀ ਵਨ ਤੋਂ ਲੈ ਕੇ ਘਰ ਲੈਣ ਤੱਕ ਦਾ ਸਫ਼ਰ ਸਭ ਕਾਲਾ ਹੀ ਹੈ, ਮੋਰਗੇਜਾਂ ਤੱਕ ਵੀ ਕਾਲੀਆਂ ਹੀ ਨੇ।
ਹੂੰ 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 ਹੂੰ
ਠੀਕ ਹੈ, ਕਿਸੇ ਨੇ ਬੈਂਕ ਤੋਂ ਲੋਨ ਅਪਰੂਵ ਕਰਾਉਣਾ, ਉਹ ਵੀ ਕਾਲਾ ਹੀ ਹੈ, ਪਰਸੈਂਟੇਜਾਂ ਚੱਲਦੀਆਂ, ਸਭ ਕੁਝ ਚੱਲਦਾ, ਇੰਸ਼ੋਰੈਂਸਾਂ 'ਚ ਵੀ ਚੱਲਦਾ, ਸਾਰਾ ਕੁਝ ਹੀ ਹੈ।
ਹੂੰ ਹੂੰ
ਬਟ ਇਹਨਾਂ ਬੰਦਿਆਂ ਦੇ ਪਹਿਲਾਂ ਅਸੀਂ ਪੇਪਰ ਵਰਕ ਚੈੱਕ ਕੀਤੇ ਤੇ ਇਹਨਾਂ ਦੇ ਜੈਨੂਅਨ ਦੇਖੇ, ਮੈਲਟ ਪ੍ਰੋਗਰਾਮ ਡੇਟ ਮੈਚ ਕਰਕੇ, ਅਟੈਂਡੈਂਸ ਤੁਹਾਡੀ ਕੱਲੀ ਕੱਲੀ ਹਰੇਕ ਚੀਜ਼।
ਓਕੇ ਹੂੰ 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 ਅੱਛਾ ਜੀ।
ਸਕੂਲ ਜਿਹੜਿਆਂ ਤੋਂ ਲਏ, ਉਹ ਸਕੂਲ ਵੀ ਨਹੀਂ ਭੱਜ ਰਹੇ ਵਿੱਚੋਂ, ਕਹਿੰਦੇ ਅਸੀਂ ਨਾਲ ਤੁਹਾਡੇ ਖੜੇ ਆ ਵੀ ਸਾਡੇ ਸਟੂਡੈਂਟ ਦਾ ਲਾਇਸੈਂਸ ਸਸਪੈਂਡ ਹੋਇਆ।
ਹੂੰ ਹੂੰ
ਤੇ ਚਲੋ ਜਿਹੜੇ ਬੈਂਕਰਪਸੀ ਕਰ ਗਏ ਸਕੂਲ, ਉਹ ਡਿਫਰੈਂਟ ਉਹਨਾਂ ਦਾ ਕਨਸੈਪਟ ਸੀ।
ਹੂੰ ਹੂੰ ਬਿਲਕੁਲ।
ਬਹੁਤ ਸਕੂਲ ਜਿਹੜੇ ਬੰਦ ਵੀ ਹੋ ਗਏ, ਤੇ ਉਹਨਾਂ ਦਾ ਤਾਂ ਹੁਣ ਚਲੋ ਬਾਲੀ ਵਾਰਸੀ ਹੈ ਨਹੀਂ ਕੋਈ, ਉਹ ਤਾਂ ਪਤਾ ਨਹੀਂ ਸ਼ਾਇਦ ਇਹਨਾਂ ਨੂੰ ਮੈਲਟ ਵੀ ਦੇਣਗੇ ਕਿ ਨਹੀਂ ਦੇਣਗੇ ਮੁੰਡਿਆਂ ਨੂੰ।
ਹੂੰ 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 ਜਿੱਦਾਂ ਵੀਡੀਓਜ਼ ਦੇ ਵਿੱਚ ਬਾਰਾਂ ਸੌ ਗਿਣਤੀ ਦੱਸੀ ਜਾ ਰਹੀ ਹੈ ਵੀ ਉਹ ਬਾਰਾਂ ਸੌ ਹੀ ਹੈ ਜੀ ਜਣਦਾ?
ਗਿਣਤੀ ਜ਼ਿਆਦਾ, ਗਿਣਤੀ ਜ਼ਿਆਦਾ ਨਿਕਲ ਕੇ ਸਾਡੇ ਕੋਲੇ ਚਾਲੀ ਪੰਤਾਲੀ ਉਹ ਮੁੰਡੇ ਆ ਜਿਨ੍ਹਾਂ ਦੇ ਨਾਲ ਧੱਕਾ ਹੋਇਆ, ਜੈਨੂਅਨ ਸੀ, ਜਿਨ੍ਹਾਂ ਨੇ ਲਏ ਸੀ ਪੇਪਰ ਪ੍ਰੋਪਰ ਤਿਆਰੀ ਕਰਕੇ ਦਿੱਤੇ ਸੀ ਜਿਨ੍ਹਾਂ ਨੇ, ਈਵਨ ਕਿ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਵੀ ਪਾਸ ਹੋਏ ਆ ਮੁੰਡੇ।
ਤੇ ਤੁਹਾਡੇ ਤੁਹਾਡੇ ਕੋਲ ਕਿੰਨੇ ਕੁ ਆਏ ਜੈਨੂਅਨ? ਯਾਨੀ ਜੈਨੂਅਨ ਕੇਸ। ਹੂੰ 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 ਅੱਛਾ ਜੀ,
ਜਿਹੜੇ ਬੰਦੇ ਕੋਲ ਜੈਕ ਹੁੰਦਾ ਉਹ ਤਾਂ ਅਗਲਾ ਪਹਿਲੀ ਵਾਰ ਦੂਜੀ ਵਾਰ 'ਚ ਪਰਖ ਲੈਂਦਾ ਹੁੰਦਾ, ਤੀਜੀ ਤੀਜੀ ਵਾਰੀ ਵੀ ਇੱਕ ਭਾਜੀ ਉਹਨੀ ਆਏ ਸੀ ਵਿੰਡਸਰ ਤੋਂ, ਉਹ ਕਹਿੰਦਾ ਮੈਂ ਤੀਜੀ ਵਾਰੀ ਲਿੱਤਾ ਸੀਗਾ ਲਾਇਸੈਂਸ।
ਬਿਲਕੁਲ। ਹੂੰ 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 ਹੂੰ
ਉਹ ਤੁਸੀਂ ਹੁਣ ਆਪ ਹਿਸਾਬ ਲਾ ਲਓ ਵੀ ਜਿਹੜਾ ਬੰਦਾ ਤੀਜੀ ਵਾਰੀ ਪਾਸ ਕੀਤਾ, ਮਿਹਨਤ ਹੀ ਕੀਤੀ ਹੋਣੀ ਤੀਜੀ ਵਾਰੀ 'ਚ ਵੀ।
ਹੂੰ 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 ਬਿਲਕੁਲ।
ਸੋ ਇਹਦੇ ਵਿੱਚ ਕੀ ਹੈ, ਥਰਡ ਪਾਰਟੀ ਕੰਮ ਸਾਡੀ ਸਰਕੋ ਕਰਦੀ, ਯੂਕੇ ਦੀ ਫਰਮ ਹੈ ਸਾਡੀ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਅੰਟਾਰੀਓ ਦੀ ਗਵਰਨਮੈਂਟ ਨੂੰ ਸਾਡੇ ਲੋਕ ਜਿਹੜੇ ਵੋਟਾਂ ਪਾ ਕੇ ਸਾਡੇ ਮਿਨਿਸਟਰਸ ਨੂੰ ਜਾਂ ਲਾ ਲਓ ਜਿੰਨੇ ਵੀ ਪੋਲੀਟੀਸ਼ੀਅਨਸ ਨੂੰ ਭੇਜਦੇ ਆ, ਪਹਿਲਾਂ ਇਹਨਾਂ ਨੂੰ ਦਿਮਾਗ ਕੰਮ ਕਰਨਾ ਚਾਹੀਦਾ ਸਾਡੇ ਬੰਦਿਆਂ ਦਾ ਵੀ, ਵੀ ਜਦੋਂ ਸਾਰੀਆਂ ਪ੍ਰੋਵਿੰਸਾਂ ਦੇ ਵਿੱਚ ਸਰਕਾਰੀ ਆ, ਸਾਡੀ ਕਿਉਂ ਥਰਡ ਪਾਰਟੀ ਕੰਮ ਕਰਦੀ ਆ?
ਹੂੰ ਹੂੰ ਹੂੰ
ਅੰਟਾਰੀਓ ਦਾ ਸਾਡਾ ਰਿਕਾਰਡ ਕਿਉਂ ਗੰਦਾ ਹੋ ਰਿਹਾ? ਕਿਉਂ ਸਾਡੇ ਅੰਟਾਰੀਓ ਦੇ ਵਿੱਚ ਦਿਨੋਂ ਦਿਨ ਮਹਿੰਗਾਈ ਜਾਂ ਹੋਰ ਸਾਡੇ ਲੋਕ ਕਿਉਂ ਗਾਲਾਂ ਕੱਢਦੇ ਇੱਕ ਦੂਜੇ ਨੂੰ?
ਹੂੰ
ਕਿਉਂ ਫਰਸਟ੍ਰੇਸ਼ਨ ਇੰਨੀ ਹੋਈ ਹੋਈ ਲੋਕਾਂ ਦੇ ਵਿੱਚ?
ਬਿਲਕੁਲ।
ਇਸੇ ਕਰਕੇ ਆ ਕਿਉਂਕਿ ਸਾਡੇ ਕੋਈ ਕਹਿਣ ਕਰਨ ਸੁਣਨ ਵਾਲਾ ਹੈ ਹੀ ਨਹੀਂ, ਥਰਡ ਪਾਰਟੀ ਕੰਮ ਆ।
ਹੂੰ ਹੂੰ ਤੇ ਟਰਾਂਸਪੋਰਟ ਜਿਹੜਾ ਮਿਨਿਸਟਰ ਇੱਥੇ ਆਪਣੇ, ਉਹਨਾਂ ਨੂੰ ਮਿਲੇ ਤੁਸੀਂ?
ਹਾਂਜੀ, ਪ੍ਰਾਇਮਰੀ ਸਰਕਾਰੀ ਆ, ਉਹਨਾਂ ਨਾਲ ਸਾਡੀ ਗੱਲ ਹੋਈ ਸੀ, ਉਹਨਾਂ ਨੇ ਦੋ ਦਿਨ ਮੰਗੇ ਆ ਕਿਉਂਕਿ ਜਿਹੜੀ ਇਹ ਇਨਕੁਆਇਰੀ ਹੋਈ, ਕੁਛ ਹੀ ਹੋਈ ਤਾਂ ਉਹਨਾਂ ਦੇ ਦੇਖ ਰੇਖ ਦੇ ਵਿੱਚ ਹੀ ਆ।
ਅੱਛਾ ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਟਰਾਂਸਪੋਰਟ ਮਿਨਿਸਟਰ ਤੋਂ ਬਿਨਾਂ ਕੁਛ ਨਹੀਂ ਹੁੰਦਾ।
ਹੂੰ ਹੂੰ
ਅਸੀਂ ਪ੍ਰੋਪਰ ਉਹਨਾਂ ਨਾਲ ਹੁਣ ਮੀਟਿੰਗ ਵੀ ਰੱਖਾਂਗੇ।
ਹੂੰ
ਜਿੰਨੇ ਸਾਡੇ ਭਰਾ ਨੇ, ਅਸੀਂ ਲਾਇਰ ਵੀ ਕੀਤਾ ਇਸ ਚੀਜ਼ ਦਾ, ਜਿਹੜਾ ਸਾਡੀ ਫਾਈਟ ਵੀ ਕਰੂਗਾ ਕੋਰਟ ਦੇ ਵਿੱਚ।
ਹੂੰ ਹੂੰ ਹੂੰ
ਸਾਡਾ ਕੇਸ ਜਿੱਤਣ ਤੋਂ ਬਾਅਦ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜੇ ਆ, ਜੇ ਸੱਚੇ ਆ ਤਾਂ ਕੇਸ ਜਿੱਤਾਂਗੇ, ਉਹ ਤੋਂ ਬਾਅਦ ਅਸੀਂ ਮਿਨਿਸਟਰੀ ਸੂ ਵੀ ਕਰਾਂਗੇ।
ਹੂੰ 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 ਜਿੱਦਾਂ ਹੁਣ ਇੱਥੇ ਇਕੱਠ ਜਿੰਨਾ ਕੁ ਆਪਾਂ ਦੇਖ ਰਹੇ ਹਾਂ ਵੀ ਸਾਰੇ ਪੰਜਾਬੀ ਹੋਈ ਆ ਨਾ, ਵੀ ਇਕੱਲੇ ਪੰਜਾਬੀਆਂ ਦਾ ਹੀ ਲਾਇਸੈਂਸ ਕੈਂਸਲ ਹੋਇਆ ਜਾਂ ਹੋਰ ਵੀ ਕਮਿਊਨਿਟੀਜ਼ ਹੈਗੀਆਂ?
ਨਹੀਂ, ਹੋਰ ਕਮਿਊਨਿਟੀ ਦਾ ਵੀ ਹੋਇਆ ਵੀਰੇ। ਅਸਲ ਦੇ ਵਿੱਚ ਮੇਰੀ ਜਿਹੜੀ ਤੁਸੀਂ ਕਿਹਾ ਸੀ ਵੀਡੀਓ ਵਾਇਰਲ ਹੋਣ ਕਰਕੇ ਸਾਡੀ ਪੰਜਾਬੀ ਕਮਿਊਨਿਟੀ ਅੱਗੇ ਨਿਕਲ ਕੇ ਆਈ।
ਹੂੰ ਹੂੰ
ਹੁਣ ਪੰਜਾਬੀ ਕਿਸੇ ਹੋਰ ਨੂੰ ਤਾਂ ਆਉਂਦੀ ਨਹੀਂ।
ਹੂੰ ਬਿਲਕੁਲ।
ਸਾਡਾ ਜੇ ਹੁਣ ਜੇ ਮੈਂ ਕੋਈ ਪਰਪਸ ਦੇ ਲਈ ਪਾਈ ਹੁੰਦੀ ਜਾਂ ਮੈਨੂੰ ਲੱਗਦਾ ਹੁੰਦਾ, ਪਹਿਲਾਂ ਹੀ ਪਤਾ ਹੁੰਦਾ ਸਟੋਰੀ ਕੀ ਆ, ਹਨਾ, ਫਿਰ ਤਾਂ ਆਪਾਂ ਚਲੋ ਇੰਗਲਿਸ਼ 'ਚ ਵੀ ਪਾਉਂਦੇ ਵੀਡੀਓ, ਚਾਹੇ ਮੈਂ ਆਪ ਨਾ ਪਾਉਂਦਾ, ਕਿਸੇ ਤੋਂ ਪਾਉਂਦਾ, ਜੋ ਮਰਜ਼ੀ ਕਰਦੇ ਅਸੀਂ।
ਹੂੰ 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 ਬਿਲਕੁਲ। ਹੂੰ ਹੂੰ
ਬਟ ਚੱਕਰ ਇਹ ਆ ਵੀ ਉਹਨਾਂ ਨੂੰ ਹਲੇ ਪਤਾ ਨਹੀਂ ਕਿਸੇ ਨੂੰ।
ਹੂੰ
ਹੁਣ ਸਾਰੀ ਕਮਿਊਨਿਟੀਜ਼ ਹੀ ਲੈਂਦੀਆਂ ਲਾਇਸੈਂਸ ਤਾਂ। ਇਹਨਾਂ ਨੇ ਕੀ ਕੀਤਾ ਵੀ ਚਾਰ ਜਣੇ ਲਾਇਸੈਂਸ ਲੈਂਦੇ, ਜੇ ਮੰਨ ਲਓ ਕੋਈ ਐਗਜ਼ਾਮੀਨਰ ਵੀ ਫਰਾਡ ਕਰਦਾ ਸੀ ਜਾਂ ਕੋਈ ਪੈਸੇ ਲੈਂਦਾ ਸੀ, ਇਹਨਾਂ ਨੇ ਅੱਜ ਤੱਕ ਨਾ ਕੋਈ ਮਿਨਿਸਟਰੀ ਦਾ ਬੰਦਾ, ਨਾ ਕੋਈ ਸਕੂਲ, ਨਾ ਕੋਈ ਐਗਜ਼ਾਮੀਨਰ, ਕਿਸੇ ਨੂੰ ਵੀ ਡਿਸਕਲੋਜ਼ ਨਹੀਂ ਕੀਤਾ ਵੀ ਕੌਣ ਬੰਦੇ ਸੀ।
ਹੂੰ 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 ਹੂੰ
ਕਹੀ ਜਾਂਦੇ ਫਾਇਰ ਕੀਤੇ, ਫਾਇਰ ਕੀਤੇ, ਕਿਉਂ ਨਹੀਂ ਲੈ ਕੇ ਆਏ ਤੁਸੀਂ ਅੱਗੇ?
ਉਹ ਉਹ ਮੀਡੀਆ ਵਿੱਚ ਨਹੀਂ ਆਏ?
ਕਿਤੇ ਮੀਡੀਆ 'ਚ ਨਹੀਂ ਆਏ।
ਅੱਛਾ।
ਇੱਥੇ ਕੋਈ ਕਿਸੇ ਦਾ ਕਹਿਣਾ ਵੀ ਗਲਾਸ ਵੀ ਟੁੱਟਿਆ ਹੋਵੇ, ਉਹ ਵੀ ਮੀਡੀਆ 'ਚ ਪੈ ਜਾਂਦਾ ਦੂਜੇ ਦਿਨ।
ਹੂੰ
ਤੇ ਇਹਦੇ ਵਿੱਚ ਹੁਣ ਚਾਹੀਦਾ ਸੀ ਇਹਨਾਂ ਨੂੰ ਵੀ ਮੀਡੀਆ 'ਚ ਲੈ ਕੇ ਆਓ, ਬਟ ਹੁਣ ਬਾਇਲੋ ਕੇਸ ਚੱਲੂਗਾ ਇਹ ਪ੍ਰੋਪਰ।
ਬਿਲਕੁਲ। ਹੂੰ ਓਕੇ, ਠੀਕ ਆ।
ਹੁਣ ਅਪੀਲ ਤੇ ਗਏ ਆ ਮੁੰਡੇ, ਸੱਚੇ ਹੋਣਗੇ ਤਾਂ ਕੇਸ ਜ਼ਰੂਰ ਜਿੱਤਾਂਗੇ ਜੀ।
ਤੇ ਜਿਹੜੇ ਇਹ ਲਾਇਸੈਂਸ ਕੈਂਸਲ ਹੋਏ ਆ ਵੀ ਇਹਨਾਂ ਨੂੰ ਕਿੰਨੇ ਕਿੰਨੇ ਸਾਲ ਹੋ ਗਏ ਟਰੱਕ ਚਲਾਉਂਦਿਆਂ ਨੂੰ?
ਵੀਰੇ, ਇਹਨਾਂ ਦੇ ਕਲੀਨ ਰੈਕੋਰਡ ਦੇ ਨਾਲ ਮੈਂ ਖੁਦ ਦੇਖਿਆ ਮੁੰਡਿਆਂ ਦੇ ਪੰਜ ਪੰਜ ਛੇ ਛੇ ਸਾਲ ਦਾ ਐਕਸਪੀਰੀਅੰਸ ਵੀ ਆ ਮੁੰਡਿਆਂ ਕੋਲੇ,
ਹੂੰ ਅੱਛਾ, ਯਾਨੀ ਛੇ ਛੇ ਸਾਲ ਚਲਾ ਕੇ ਫਿਰ ਵੀ ਕੈਂਸਲ ਕਰ ਦਿੱਤੇ।
ਫਿਰ ਵੀ ਕੈਂਸਲ ਕਰਤੇ। ਵੀ ਜੇ ਕੋਈ ਹੈ, ਜੇ ਇਹਨਾਂ ਨੇ ਆਡਿਟ ਪਾਉਣੇ ਸੀ, ਇਨਕੁਆਇਰੀਜ਼ ਹੋਣੀਆਂ ਸੀ, ਤੁਸੀਂ ਘੱਟੋ ਘੱਟ ਅਗਲੇ ਨੂੰ ਕੋਈ ਵਾਰਨਿੰਗ ਤਾਂ ਦਿੰਦੇ।
ਹੂੰ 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 ਹੂੰ
ਜੇ ਤੁਹਾਡੇ ਹੱਥ ਕੁਝ ਲੱਗਿਆ ਵੀ ਆ, ਤੁਸੀਂ ਵਾਰਨਿੰਗ ਦਿਓ। ਚਲੋ ਮੰਨ ਲਓ ਵੀ ਮੈਲਟ ਦੀ ਨੌਲੇਜ ਹੈ ਨਹੀਂ ਗੀ ਸਾਨੂੰ, ਅਸੀਂ ਮੈਲਟ ਸਾਨੂੰ ਨਹੀਂ ਪਤਾ ਹੈਗਾ, ਪਰ ਸਕੂਲ ਵਾਲਿਆਂ ਤੇ ਤਾਂ ਐਕਸ਼ਨ ਲਓ ਨਾ।
ਹੂੰ ਹੂੰ
ਕੋਈ ਸਕੂਲ ਤਾਂ ਬੰਦ ਸਟਿਲ ਚੱਲਦੇ ਪਏ ਤੁਹਾਡੇ। ਹੁਣ ਮੈਂ ਨਵਾਂ ਮੰਨ ਲਓ ਵੀ ਸਟੂਡੈਂਟ ਆ, ਮੈਂ ਕਿਸੇ ਸਕੂਲ 'ਚ ਲਾਇਸੈਂਸ ਲੈਣ ਚਲੇ ਗਿਆ, ਮੈਨੂੰ ਪਤਾ ਹੀ ਨਹੀਂ ਮੈਲਟ ਕੀ ਚੀਜ਼ ਆ, ਕਿਸੇ ਨੂੰ ਨਹੀਂ ਪਤਾ ਮੈਲਟ ਕੀ ਚੀਜ਼ ਆ।
ਹੂੰ ਹੂੰ
ਈਵਨ ਕਿ ਦਸ ਦਸ ਸਾਲ, ਵੀਹ ਵੀਹ ਸਾਲ ਐਕਸਪੀਰੀਅੰਸ ਵਾਲੇ ਬੰਦੇ ਨੂੰ ਮੈਲਟ ਨਹੀਂ ਪਤਾ। ਹੁਣ ਜੇ ਦੇਖਿਆ ਜਾਵੇ, ਜਿਹਨੇ ਪੰਜ ਸਾਲ ਪਹਿਲਾਂ, ਦਸ ਸਾਲ ਪਹਿਲਾਂ ਲਾਇਸੈਂਸ ਲਿਆ ਸੀ, ਉਦੋਂ ਇਨਸਪੈਕਸ਼ਨ ਦਾ ਲੈਵਲ ਕੁਝ ਹੋਰ ਸੀ, ਹੁਣ ਕੁਝ ਹੋਰ ਹੈ।
ਹੂੰ ਰੂਲਸ ਕੁਛ ਹੋਰ ਸੀ।
ਉਦੋਂ ਕੁਝ ਹੋਰ ਸੀ, ਉਦੋਂ ਇਨਸਪੈਕਸ਼ਨ ਹੀ ਕੋਈ ਹੈ ਨਹੀਂ ਸੀ।
ਹੂੰ ਹੂੰ
ਹੁਣ ਤਾਂ ਪੂਰੇ ਰੋਡ ਟੈਸਟ ਨੂੰ ਤਿੰਨ ਘੰਟੇ ਲੱਗ ਜਾਂਦੇ ਆ, ਪਹਿਲਾਂ ਤਾਂ ਹੈ ਹੀ ਨਹੀਂ ਸੀ ਕੁਝ।
ਹੂੰ ਹੂੰ ਹੂੰ
ਸੋ ਇਹਨਾਂ ਨੂੰ ਚਾਹੀਦਾ ਸੀ ਵੀ ਜੇ ਤੁਸੀਂ ਕੋਈ ਵੀ ਪ੍ਰੋਗਰਾਮ ਨਵਾਂ ਲੈ ਕੇ ਆਉਂਦੇ ਹੁੰਦੇ ਹੋ ਜਾਂ ਕੁਝ ਅਪਡੇਟ ਕਰਦੇ ਹੋ, ਤੇ ਐਵੇਂ ਤੁਸੀਂ ਇਹ ਇਨਕੁਆਇਰੀ ਪਾਈ ਹੋਣੀ ਆ, ਘੱਟੋ ਘੱਟ ਇਹਨਾਂ ਬੰਦਿਆਂ ਨੂੰ ਤੁਸੀਂ ਵਾਰਨਿੰਗ ਦੇਣੀ ਚਾਹੀਦੀ ਸੀ ਇਹਨਾਂ ਨੂੰ।
ਹੂੰ ਯਾਨੀ ਐਟਲੀਸਟ ਵਾਰਨਿੰਗ ਤਾਂ ਦੇ ਦੇਣ, ਵਾਰਨਿੰਗ ਤਾਂ ਦੇਣ। ਸੋ ਅਗਲੀ ਆਪਣੀ ਹੁਣ ਕੀ ਰਣਨੀਤੀ ਹੈ ਜੀ?
ਇਹਨਾਂ ਨੇ ਤਿੰਨ ਮਹੀਨੇ ਰਣਨੀਤੀ ਵੀਰੇ ਇਹੀ ਆ, ਹੁਣ ਬਾਇਲੋ ਚੱਲਾਂਗੇ ਇਹਨਾਂ ਨਾਲ, ਤੇ ਜਿਹੜੇ ਭਰਾਵਾਂ ਦਾ ਨੁਕਸਾਨ ਹੋਇਆ ਉਹ ਵੀ ਹਰਜਾਨਾ ਦਵਾਵਾਂਗੇ ਇਹਨਾਂ ਨੂੰ ਪੂਰਾ।
ਅੱਛਾ। ਹੂੰ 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 ਹੂੰ
ਸਾਡੀ ਤਾਂ ਇਹੀ ਕੋਸ਼ਿਸ਼ ਰਹੂਗੀ, ਬਾਕੀ ਗੁਰੂ ਮਹਾਰਾਜ ਕਰਨ ਭਲਾ, ਜੇ ਸੱਚਿਆਂ ਦਾ ਜਿੱਤ ਕੇ ਦਿਖਾਵਾਂਗੇ ਫਿਰ ਇਹਨਾਂ ਨੂੰ।
ਹੂੰ ਸੋ ਵੀਰਿਓ, ਚਾਲੀ ਬੰਦੇ ਇੱਥੇ ਅੱਜ ਖੜੇ ਆ ਹਨਾ, ਚਾਲੀ ਬੰਦਿਆਂ ਦਾ ਜਿਨ੍ਹਾਂ ਦਾ ਲਾਇਸੈਂਸ ਜੈਨੂਅਲੀ ਕੈਂਸਲ ਹੋਇਆ ਆ ਤੇ ਜਿਨ੍ਹਾਂ ਦਾ ਤੁਹਾਨੂੰ ਲੱਗਦਾ ਕਿ ਵੀ ਅਸੀਂ ਬਈ ਪੰਜ ਪੰਜ ਸੱਤ ਸੱਤ ਸਾਲ ਟਰੱਕ ਚਲਾਇਆ ਪਰ ਸਾਡੇ ਲਾਇਸੈਂਸ ਕੈਂਸਲ ਹੋ ਗਏ, ਜੈਨੂਅਨਲੀ ਉਹ ਇਹਨਾਂ ਦੇ ਨਾਲ ਸੰਪਰਕ ਦੇ ਵਿੱਚ ਆਉਣ ਤਾਂ ਜੋ ਤੁਹਾਡੀ ਜਿਹੜੀ ਹੈਲਪ ਹੋ ਸਕੇ।